ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਇਹਨਾਂ ਪੰਜ ਪਿਆਰਿਆਂ ਦੀ ਤੁਲਨਾ ਤੁਸੀਂ ਇਹਨਾਂ ਪ੍ਰਵਾਸੀ ਭਈਆਂ ਨਾਲ ਕਰ ਰਹੇ ਹੋ, ਜੋ ਪਾਨ ਦੀਆਂ ਪਿਚਕਾਰੀਆਂ ਲਾਉਂਦੇ ਨੇ, ਨਸ਼ਾ ਕਰਦੇ ਨੇ, ਬਲਾਤਕਾਰ ਕਰਦੇ ਨੇ। ਨਾਲੇ ਇੱਕ ਗੱਲ ਹੋਰ ਦੱਸੋ ਤੁਸੀਂ, ਤੁਸੀਂ ਪੰਜਾਬ ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਮਾਰਦੇ ਹੋ, ਕੀ ਤੁਸੀਂ ਕਦੇ ਮਜ਼ਦੂਰਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ? ਉਹਨਾਂ ਦੇ ਹੱਕ ਲਈ ਖੜ੍ਹੇ ਹੋ? ਤੁਸੀਂ ਤਾਂ ਸਗੋਂ ਉਹਨਾਂ ਦਾ ਹੱਕ ਮਾਰ ਰਹੇ ਹੋ। ਜਿਹੜੇ ਧਰਨਿਆਂ 'ਚ ਜਾਂਦੇ ਆ, ਉਹ ਪੰਜਾਬੀ ਮਜ਼ਦੂਰ ਹੀ ਜਾਂਦੇ ਆ, ਪੰਜਾਬੀ ਕਿਸਾਨ ਜਾਂਦੇ ਆ, ਪੰਜਾਬੀ ਮੁੰਡੇ ਜਾਂਦੇ ਆ। ਕਦੇ ਪ੍ਰਵਾਸੀ ਗਏ ਆ ਤੁਹਾਡੇ ਧਰਨਿਆਂ 'ਚ? ਹੁਣ ਇਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਸਭ ਤੋਂ ਪਹਿਲਾਂ ਪੂਰੇ punjab 'ਚ ਜਿਸ ਪੰਚਾਇਤ ਨੇ ਮਤਾ ਪਾਇਆ ਨਾ, ਉਹ ਵੀਰ hindhu ਵੀਰ ਸੀਗਾ। ਇਹ ਸਾਰੀ ਉਮਰ ਸਿੱਖਾਂ ਨੂੰ ਭੰਡਦੇ ਰਹੇ, ਹੁਣ ਚੇਤੇ ਆ ਗਏ ਪੰਜ ਪਿਆਰੇ। ਹੁਣ ਭਲਾ ਇਹਨਾਂ ਨੂੰ ਕੌਣ ਸਮਝਾਵੇ, ਉਦੋਂ ਭਾਰਤ ਇੱਕ ਨੇਸ਼ਨ ਸਟੇਟ ਸੀ, ਜਿਵੇਂ ਹੁਣ ਪ੍ਰਵਾਸ ਹੁੰਦਾ ਆ, ਉਦੋਂ ਇੰਨਾ ਪ੍ਰਵਾਸ ਹੁੰਦਾ ਸੀਗਾ? ਹੁਣ ਇਹਨਾਂ ਨੂੰ ਮੇਰਾ ਇੱਕ ਸਵਾਲ ਆ ਕਿ ਪੰਜ ਪਿਆਰੇ ਤਾਂ ਚਮਕੌਰ ਦੀ ਜੰਗ ਵੇਲੇ 40 ਲੱਖ ਦਾ ਘੇਰਾ ਵੇਖ ਕੇ ਭੱਜ ਗਏ ਸੀਗੇ। ਦੱਸੋ ਹੁਣ ਆ ਹੁਣ ਹੜ੍ਹ ਆਏ ਆ, ਹੜ੍ਹਾਂ 'ਚ ਕੌਣ ਖੜ੍ਹਾ ਆ? ਪੰਜਾਬੀ punjab ਨਾਲ ਹੀ ਖੜ੍ਹੇ ਆ। ਸਭ ਤੋਂ ਪਹਿਲਾਂ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਆ। ਪ੍ਰਵਾਸੀ ਤਾਂ ਫੇਰ ਆਪਦੇ ਟੈਂਡ ਫੜੀ ਚੱਕ ਕੇ ਕਿਤੇ ਹੋਰ ਨਿਕਲ ਗਏ। ਇਹ ਕਦੇ punjab ਦੇ ਨਹੀਂ ਬਣ ਸਕਦੇ। ਨਾਲੇ ਤੁਸੀਂ ਪੰਜ ਪਿਆਰਿਆਂ ਦੀ ਤੁਲਨਾ ਇਹਨਾਂ ਪ੍ਰਵਾਸੀ ਭਈਆਂ ਨਾਲ ਕਰਦੇ ਪਏ ਹੋ। ਪੰਜ ਪਿਆਰੇ ਕੋਈ ਨਸ਼ਾ ਕਰਦੇ ਸੀਗੇ? ਇਹਨਾਂ ਵਾਂਗੂ ਪਾਨ ਦੀਆਂ ਪਿਚਕਾਰੀਆਂ ਮਾਰਦੇ ਸੀਗੇ? ਸ਼ਰਮ ਆਉਣੀ ਚਾਹੀਦੀ ਆ ਯਾਰ ਤੁਹਾਨੂੰ। ਇਹ ਉਹੀ ਕਾਮਰੇਡ ਨੇ ਜਿਹੜੇ ਇੱਕ ਵਾਰ ਵੀ ਸਿੱਖਾਂ ਨਾਲ ਨਹੀਂ ਖੜ੍ਹੇ। punjab ਦਾ ਇਹਨਾਂ ਨੇ ਭਲਾ ਕੀ ਕਰਨਾ ਆ? ਸੋ ਭਈਏ ਭਜਾਓ, punjab ਬਚਾਓ, ਇਹ ਲਹਿਰ punjab ਵਿੱਚ ਜ਼ੋਰਾਂ ਤੇ ਆ। ਅੱਜ ਗੱਲ ਕਰਾਂਗੇ ਉਹਨਾਂ ਲੀਡਰਾਂ ਦੀ, ਉਹਨਾਂ ਕਿਸਾਨ ਲੀਡਰਾਂ ਦੀ ਜਿਨ੍ਹਾਂ ਦੇ ਬਿਆਨ ਆਏ ਨੇ ਭਈਆਂ ਦੇ ਹੱਕ ਵਿੱਚ। ਜੀ ਹਾਂ, ਅੱਜ ਗੱਲ ਉਹਨਾਂ ਦੇ ਬਿਆਨਾਂ ਬਾਰੇ ਕਰਾਂਗੇ ਤੇ ਉਹਨਾਂ ਨੂੰ ਸਵਾਲ ਕਰਾਂਗੇ ਤੇ ਉਹਨਾਂ ਦੇ ਜਵਾਬ ਵੀ ਜ਼ਰੂਰ ਦੇਵਾਂਗੇ। ਤੁਸੀਂ ਧਿਆਨ ਨਾਲ ਸੁਣਿਓ। ਹੁਣ ਪੂਰੇ punjab 'ਚ ਪ੍ਰਵਾਸੀਆਂ ਨੂੰ ਕੱਢਣ ਦੀ ਮੰਗ ਹੋ ਰਹੀ ਹੈ, ਕਿਉਂਕਿ punjab 'ਚ ਡੈਮੋਗ੍ਰਾਫਿਕ ਚੇਂਜ ਹੋ ਰਹੀ ਹੈ। punjab 'ਚ ਪੰਜਾਬੀਆਂ ਦੀ ਗਿਣਤੀ ਘਟ ਰਹੀ ਆ ਤੇ ਪ੍ਰਵਾਸੀਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ। ਪ੍ਰਵਾਸੀ ਭਈਏ ਲਗਾਤਾਰ ਬਲਾਤਕਾਰ, ਬੰਦੇ ਮਾਰ ਰਹੇ ਨੇ, ਪੰਜਾਬੀਆਂ ਦੀ ਪੱਗਾਂ ਨੂੰ ਹੱਥ ਪਾ ਰਹੇ ਨੇ, ਜਿਸ ਨਾਲ ਇਹ ਮਾਮਲਾ ਤੁਲ ਫੜ ਗਿਆ ਤੇ punjab ਦੇ ਸੁਹਿਰਦ ਲੋਕ, ਜਿਨ੍ਹਾਂ 'ਚ hindhu, ਮੁਸਲਮਾਨ, sikh, ਈਸਾਈ, ਇਹ ਸਾਰੇ ਮਿਲ ਕੇ ਪਿੰਡਾਂ ਵਿੱਚ ਮਤੇ ਪਾ ਰਹੇ ਨੇ ਕਿ ਪ੍ਰਵਾਸੀ ਭਜਾਓ ਤੇ punjab ਬਚਾਓ। ਇਹਨਾਂ ਮਤਿਆਂ ਵਿੱਚ ਇਹ ਆ ਕਿ ਪ੍ਰਵਾਸੀ ਇੱਥੇ ਆ ਕੇ ਜ਼ਮੀਨ ਨਾ ਖਰੀਦਣ, ਇੱਥੇ ਆ ਕੇ ਵੋਟ ਨਾ ਬਣਾਉਣ ਤੇ ਹੋਰ ਵੀ ਕਈ ਮੰਗਾਂ ਨੇ ਤੇ ਲੋਕਾਂ ਨੇ ਆਪਣੇ ਪੱਧਰ ਤੇ ਇਹ ਮਸਲਾ ਚੱਕਿਆ ਹੈ। ਪਰ ਕਿਸਾਨ ਮੋਰਚੇ 'ਚ 700 ਬੰਦਾ ਸ਼ਹੀਦ ਕਰਾ ਕੇ ਬਿਨਾਂ ਕੁਝ ਪ੍ਰਾਪਤੀ ਤੇ ਪਿੰਡ ਮੁੜ ਆਏ ਕਾਮਰੇਡ, ਜੋ ਵੋਟਾਂ ਵੇਲੇ ਲੋਕਾਂ ਨੇ ਭਜਾਏ ਸੀ, ਉਹਨਾਂ ਨੂੰ ਪ੍ਰਵਾਸੀਆਂ ਦਾ ਅੱਜ ਹੇਜ ਜਾਗ ਗਿਆ ਕਿ ਪ੍ਰਵਾਸੀ ਨਾ ਭਜਾਓ, ਕਿ punjab ਸਾਰਿਆਂ ਦਾ ਸਾਂਝਾ ਆ, ਇੱਥੇ ਕੋਈ ਵੀ ਆ ਸਕਦਾ, ਕੋਈ ਵੀ ਜਾ ਸਕਦਾ, ਕੋਈ ਵੀ ਰਹਿ ਸਕਦਾ, ਕੋਈ ਵੀ ਇੱਥੇ ਝੁੱਗੀ ਪਾ ਕੇ ਰਹਿ ਸਕਦਾ।
ਇਹ ਉਹਨਾਂ ਦੇ ਹੱਕ ਵਿੱਚ ਆਏ ਨੇ। ਤੇ ਇਹਨਾਂ ਦੇ ਨਾਲ ਨਾਲ ਕੁਝ ਲੋਕ ਹੋਰ ਵੀ ਨੇ ਜੋ ਪ੍ਰਵਾਸੀਆਂ ਦੇ ਹੱਕ 'ਚ ਆਏ ਨੇ, ਕੁਝ ਪੱਤਰਕਾਰ ਵੀਰ ਨੇ, ਉਹ ਵੀ ਇਹਨਾਂ ਦੇ ਹੱਕ 'ਚ ਆਏ ਨੇ। ਤੇ ਇਹਨਾਂ ਨੇ ਸ਼ੁਰੂ ਕਰਤੇ ਬਈ ਦੇਣੇ ਲੰਡੂ ਜਿਹੇ ਬਿਆਨ ਬਈ ਪ੍ਰਵਾਸੀ ਐਂ ਆ, ਓਂ ਆ, ਪੰਜਾਬੀ ਐਂ ਆ, ਓਂ ਆ, ਠੀਕ ਹੈ। ਹੁਣ ਇਹਨਾਂ ਨੇ ਕਿਹਾ ਪਤਾ ਕੀ ਹੈ, ਇਹ ਕਹਿਣ ਤੋਂ ਪਹਿਲਾਂ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ। ਇਹ ਪੰਜ ਪਿਆਰਿਆਂ ਨੂੰ ਕਹਿ ਰਹੇ ਆ ਕਿ ਇਹ ਵੀ ਤਾਂ ਯੂਪੀ ਤੋਂ ਆਏ ਸੀ, ਇਹ ਵੀ ਤਾਂ ਹੋਰ ਕਿਤੋਂ ਆਏ ਸੀ। ਇਹ ਕਹਿੰਦੇ ਜੀ ਪ੍ਰਵਾਸੀਆਂ ਨਾਲ ਧੱਕਾ ਹੋ ਰਿਹਾ, ਇਹ ਨੈਤਿਕਤਾ ਨਹੀਂ ਹੈਗੀ, ਪੰਜਾਬੀ ਦਾ ਭਲਾ ਕਰਦੇ ਨੇ, ਸਾਰਿਆਂ ਨਾਲ ਖੜਦੇ ਨੇ, ਇਹ ਕਿਸੇ ਨਾਲ ਭੇਦਭਾਵ ਨਹੀਂ ਕਰਦੇ। ਇਹ ਹੁਣ ਇੱਦਾਂ ਦਾ ਕੁਝ ਕਹਿ ਰਹੇ ਨੇ। punjab 'ਚ ਹਰ ਕੋਈ ਰਹਿ ਸਕਦਾ, punjab 'ਚ ਹਰ ਕੋਈ ਆਪਣੀ ਮਰਜ਼ੀ ਨਾਲ ਜਾ ਸਕਦਾ, ਇੱਥੇ ਕੋਈ ਵੀ ਕੰਮ ਕਰ ਸਕਦਾ, ਇਹ ਸਾਰਿਆਂ ਦਾ ਸਾਂਝਾ ਦੇਸ਼ ਆ, ਇੱਥੇ ਪੱਖਪਾਤ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਦੀਆਂ ਗੱਲਾਂ ਇਹਨਾਂ ਵੱਲੋਂ ਕੀਤੀਆਂ ਗਈਆਂ। ਹੁਣ ਤੁਹਾਨੂੰ ਇਹਨਾਂ ਬਿਆਨਾਂ ਦਾ ਜਵਾਬ ਦੇਣ ਲੱਗਾ ਆ, ਧਿਆਨ ਨਾਲ ਸੁਣਿਓ। ਇਸਲਾਮ ਦਾ ਸਭ ਤੋਂ ਵੱਡਾ ਸਥਾਨ ਮੱਕਾ ਹੈ, ਜਿੱਥੇ ਕਿ ਮੁਸਲਮਾਨ ਹੀ ਜਾ ਸਕਦੇ ਨੇ, ਕੋਈ ਹੋਰ ਵਿਅਕਤੀ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਨਹੀਂ ਜਾ ਸਕਦਾ। ਭਾਵੇਂ ਤੁਸੀਂ ਦੁਨੀਆ ਦੇ ਕੋਈ ਵੀ ਮੁਲਕ ਤੋਂ ਕੋਈ ਵੀ ਪ੍ਰਧਾਨ ਹੋ, ਕੋਈ ਵੀ ਲੀਡਰ ਹੋ, ਕੋਈ ਵੀ ਮੰਤਰੀ ਹੋ, ਪਰ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਉੱਥੇ ਕੋਈ ਵੀ ਨਹੀਂ ਜਾ ਸਕਦਾ। ਅਗਲਿਆਂ ਦੀ ਮਰਜ਼ੀ ਹੈ ਗੈਰ ਮੁਸਲਮਾਨ ਨੂੰ ਆਉਣ ਦੇਣਾ ਜਾਂ ਨਹੀਂ ਆਉਣ ਦੇਣਾ। ਹੁਣ ਜਿਵੇਂ ਦਿੱਲੀ ਦਾ ਲਾਲ ਕਿਲ੍ਹਾ ਆ, ਉੱਥੇ ਆਪਾਂ ਬਾਹਰ-ਬਾਹਰ ਤਾਂ ਘੁੰਮ ਸਕਦੇ ਹਾਂ, ਪਰ ਅੰਦਰਲੇ ਪਾਸੇ ਆਪਣੀ ਮਨਾਹੀ ਆ ਜਾਣ ਨੂੰ, ਆਮ ਲੋਕਾਂ ਦੀ ਜਾਣ ਦੀ ਮਨਾਹੀ ਆ। ਹੁਣ ਉਹ ਵੀ ਅਗਲਿਆਂ ਦੀ ਮਰਜ਼ੀ ਹੈ, ਉਹਨਾਂ ਦੀ ਮਰਜ਼ੀ ਆ ਬਈ ਆਪਾਂ ਨੂੰ ਅੰਦਰ ਆਉਣ ਦੇਣਾ ਜਾਂ ਨਹੀਂ ਆਉਣ ਦੇਣਾ। ਕਿਉਂਕਿ ਲਾਲ ਕਿਲ੍ਹੇ ਦੀ ਇਮਾਰਤ ਯੂਨੈਸਕੋ ਅਧੀਨ ਇੱਕ ਹੈਰੀਟੇਜ ਇਮਾਰਤ ਹੈ, ਉੱਥੇ ਕੋਈ ਵੀ ਖਰਾਬੀ ਨਾ ਹੋਵੇ ਤਾਂ ਅਗਲੇ ਕਹਿੰਦੇ ਨੇ ਕਿ ਤੁਸੀਂ ਬਾਹਰ ਬਾਹਰ ਘੁੰਮੋ, ਅੰਦਰ ਜਾਣਾ ਅਗਲਿਆਂ ਦੀ ਮਰਜ਼ੀ ਆ, ਅਲਾਓ ਕਰਨਾ ਜਾਂ ਨਹੀਂ ਕਰਨਾ। ਹੁਣ ਵੈਟੀਕਨ ਸਿਟੀ ਆ, ਤੁਸੀਂ ਘੁੰਮਣ ਫਿਰਨ ਜਾ ਸਕਦੇ ਹੋ, ਕੋਈ ਰੋਕਦਾ ਨਹੀਂ, ਪਰ ਜਿੱਥੇ ਉਹਨਾਂ ਦੀ ਚਰਚ ਆ, ਅਫੀਸ਼ੀਅਲ ਏਰੀਆ ਆ, ਉੱਥੇ ਤੁਸੀਂ ਨਹੀਂ ਜਾ ਸਕਦੇ, ਕਿਉਂਕਿ ਇਹ ਉਹਨਾਂ ਦਾ ਰੂਲ ਆ, ਅਗਲਿਆਂ ਦੀ ਮਰਜ਼ੀ ਆ, ਅਗਲੇ ਅਲਾਓ ਕਰਨ ਜਾਂ ਨਾ ਕਰਨ। ਹੁਣ ਇਹਨਾਂ ਕਾਮਰੇਡਾਂ ਨੂੰ ਮੇਰਾ ਇੱਕ ਸਵਾਲ ਆ, ਜਿਹੜੇ ਕਹਿੰਦੇ ਨੇ ਕਿ ਪ੍ਰਵਾਸੀਆਂ ਨੂੰ ਕੱਢਣਾ ਇਹ ਧੱਕਾ ਆ, ਇਹ ਨੈਤਿਕਤਾ ਵਾਲੀ ਗੱਲ ਨਹੀਂ, punjab ਸਾਰਿਆਂ ਦਾ ਸਾਂਝਾ ਹੈ। ਕਾਮਰੇਡ ਮੱਕੇ ਜਾ ਕੇ ਦਿਖਾਉਣ, ਵੈਟੀਕਨ ਸਿਟੀ ਜਾ ਕੇ ਦਿਖਾਉਣ, ਕਾਮਰੇਡ ਲਾਲ ਕਿਲ੍ਹੇ ਦੇ ਅੰਦਰ ਜਾ ਕੇ ਦਿਖਾਉਣ, ਅੰਦਰਲੇ ਪਾਸੇ ਅਗਲੇ ਦੱਸਣਗੇ ਹਾਂ ਬਈ ਕਿਹਤੋਂ ਪੁੱਛ ਕੇ ਆਇਆ, ਕਾਨੂੰਨੀ ਸਜ਼ਾ ਦੇਣਗੇ। ਇਹ ਹੁਣ ਉਹਨਾਂ ਦੇ ਰੂਲ ਆ ਬਈ ਉਹ ਕੀ ਕਰਨਗੇ। ਹੁਣ ਜਿਵੇਂ ਜਹਾਜ਼ ਆ, ਤੁਸੀਂ ਜਹਾਜ਼ ਦੀ ਟਿਕਟ ਲਈ ਆ, ਠੀਕ ਆ, ਜਹਾਜ਼ ਦੀ ਟਿਕਟ ਲੈ ਲਈ, ਹੁਣ ਤੁਸੀਂ ਉੱਥੋਂ ਉਹ ਤੁਹਾਨੂੰ ਸੀਟ ਦੇਣਗੇ। ਹੁਣ ਤੁਸੀਂ ਕਹੋਗੇ ਮੈਂ ਤਾਂ ਪੂਰੇ ਜਹਾਜ਼ ਦੀ ਟਿਕਟ ਲਿੱਤੀ ਆ, ਹੁਣ ਤੁਸੀਂ ਪਾਇਲਟ ਵਾਲੀਆਂ ਸੀਟਾਂ ਕੋਲ ਚੱਲ ਜਾਓਗੇ, ਜਾ ਕੇ ਬੈਠਣਗੇ ਉੱਥੇ ਜਾ ਕੇ, ਅਗਲੇ ਸਿੱਧਾ ਤੁਹਾਨੂੰ ਏਅਰਪੋਰਟ 'ਤੇ ਛੱਡ ਦੇਣਗੇ। ਹੁਣ ਗੱਲ ਆਉਂਦੀ ਆ punjab ਦੀ ਧਰਤੀ ਬਾਰੇ। ਇਹ ਇੰਨੀ ਕੁ ਉਪਜਾਊ ਧਰਤੀ ਆ ਕਿ ਪੂਰੀ ਦੁਨੀਆ ਦੇ ਉਪਜਾਊ ਧਰਤੀਆਂ ਵਿੱਚੋਂ ਇੱਕ ਆ ਇਹ। ਇਸ ਧਰਤੀ ਦਾ ਆਪਣਾ ਇੱਕ ਸੱਭਿਆਚਾਰ ਆ, ਆਪਣਾ ਇੱਕ ਇਤਿਹਾਸ ਆ। ਇਸ ਧਰਤੀ ਦੇ ਉੱਤੇ ਗੁਰੂ ਸਾਹਿਬਾਨ ਦਾ ਪ੍ਰਕਾਸ਼ ਹੋਇਆ, ਇੱਥੇ ਖਾਲਸਾ ਪੰਥ ਦੀ ਸਥਾਪਨਾ ਹੋਈ ਆ। ਇਹ ਉਹ ਧਰਤੀ ਆ ਜਿਹਨੇ ਸਦੀਆਂ ਦੀ ਗੁਲਾਮੀ ਖਤਮ ਕੀਤੀ ਆ। ਇਸ ਧਰਤੀ ਉੱਤੇ ਚਾਰ ਸਾਹਿਬਜ਼ਾਦਿਆਂ ਦਾ ਲਹੂ ਡੁੱਲ੍ਹਾ। ਇਸ ਧਰਤੀ ਵਾਸਤੇ ਲੱਖਾਂ ਸਿੱਖਾਂ ਨੇ ਸ਼ਹੀਦੀਆਂ ਦਿੱਤੀਆਂ। ਇਸ ਧਰਤੀ 'ਤੇ ਸਿੱਖਾਂ ਦਾ ਪਾਤਸ਼ਾਹੀ ਦਾਅਵਾ। ਇਸ ਧਰਤੀ ਵਾਸਤੇ punjab ਦੇ ਜੰਮੇ ਕੋਈ ਦੁੱਲਾ ਭੱਟੀ, ਕੋਈ ਦੀਵਾਨ ਮੋਹਕਮ ਚੰਦ, ਕੋਈ ਸੁੱਖਾ ਜਿੰਦਾ, ਕੋਈ ਸੁੱਖਾ ਸਿੰਘ, ਮਹਿਤਾਬ ਸਿੰਘ, ਜੋ ਲੋੜ ਪਵੇ ਸਿਰ ਦੇ ਵੀ ਸਕਦੇ ਆ ਤੇ ਲੋੜ ਪਵੇ ਤੇ ਸਿਰ ਲਾਹ ਵੀ ਸਕਦੇ ਆ।
ਇਹ punjab ਦੀ ਧਰਤੀ ਆ, punjab 'ਚ ਇਹ ਜੰਮਦੇ ਹੀ ਰਹਿਣੇ ਆ। ਇਹ punjab ਦੀ ਧਰਤੀ ਜੋ ਸ਼ਹੀਦਾਂ ਦੀ ਧਰਤੀ ਆ, ਫਿਰ punjab ਦੀ ਇਸ ਪਵਿੱਤਰ ਧਰਤੀ ਉੱਤੇ ਕੋਈ ਭਈਆ ਪਾਨ ਦੀਆਂ ਪਿਚਕਾਰੀਆਂ ਕਿਵੇਂ ਮਾਰ ਸਕਦਾ, ਬੀੜੀ ਸਿਗਰਟ ਕਿਵੇਂ ਲਾ ਸਕਦਾ? ਇਹ ਨਿੱਕੇ ਨਿੱਕੇ ਬੱਚਿਆਂ ਨੂੰ ਪੋਹ ਪੋਹ ਕੇ ਮਾਰਦੇ ਨੇ, ਉਹਨਾਂ ਦਾ ਬਲਾਤਕਾਰ ਕਰਕੇ ਤੇ ਪੰਜਾਬੀਆਂ ਦੀ ਪੱਗਾਂ ਨੂੰ ਹੱਥ ਪਾਉਂਦੇ ਨੇ। ਫਿਰ ਇਸ ਧਰਤੀ ਤੇ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਨੂੰ ਹੱਥ ਕੋਈ ਕਿਵੇਂ ਪਾ ਜੂ? ਇਹਨਾਂ ਦੀ ਨੈਤਿਕਤਾ ਬੜੇ ਭਾਂਡੇ 'ਚ। ਫਿਰ ਕਾਹਦੇ ਹੱਕ, ਫਿਰ ਕਾਹਦੀ ਬਰਾਬਰੀ? ਜਿਹੜੇ ਇੱਜ਼ਤਾਂ ਤੱਕਣਗੇ, ਜਿਹੜੇ ਮਾਸੂਮ ਬੱਚਿਆਂ ਦਾ ਬਲਾਤਕਾਰ ਕਰਨਗੇ। ਇਹ punjab ਆ, ਕੋਈ ਸ਼ਾਮਲਾਟ ਥੋੜ੍ਹੀ ਆ ਜਿਹੜਾ ਕੋਈ ਮਰਜ਼ੀ ਇੱਥੇ ਕਬਜ਼ਾ ਕਰ ਲੇ, ਜਿਹੜਾ ਕੋਈ ਮਰਜ਼ੀ ਇੱਥੇ ਝੁੱਗੀ ਪਾ ਲੇ, ਜਿਹੜਾ ਕੋਈ ਮਰਜ਼ੀ ਇੱਥੇ ਪੰਜਾਬੀਆਂ ਦੇ ਘਰ ਦੱਬ ਲੇ, ਉਹਨਾਂ ਦੀ ਜ਼ਮੀਨਾਂ 'ਤੇ ਕਬਜ਼ਾ ਕਰ ਲੇ, ਕੋਈ ਇੱਥੇ ਪਾਨ ਦੀ ਪਿਚਕਾਰੀਆਂ ਮਾਰੇ, ਕੋਈ ਇੱਥੇ ਮਾਸੂਮ ਬੱਚਿਆਂ ਦਾ ਬਲਾਤਕਾਰ ਕਰੇ, punjab ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ। ਇਹ punjab ਆ, ਇਸ ਧਰਤੀ ਦੇ ਆਪਣੇ ਅਸੂਲ ਨੇ। ਇਹ ਪੰਜਾਬੀਆਂ ਦੀ ਪਾਤਸ਼ਾਹੀ ਦਾਅਵਾ ਆ। ਇਸ ਧਰਤੀ ਲਈ ਪੰਜਾਬੀਆਂ ਨੇ ਆਪਣਾ ਖੂਨ ਡੋਲਿਆ, ਸਿੱਖਾਂ ਨੇ ਆਪਣਾ ਖੂਨ ਡੋਲਿਆ ਆ। ਐਵੇਂ ਕੋਈ ਪਾਨ ਦੀਆਂ ਪਿਚਕਾਰੀਆਂ ਕਿਵੇਂ ਮਾਰ ਜੂ, ਐਵੇਂ ਕੋਈ ਬਲਾਤਕਾਰ ਕਿਵੇਂ ਕਰ ਜੂ? ਇਹ ਕਾਮਰੇਡ ਆਗੂ ਕਹਿੰਦਾ ਕਿ ਪੰਜ ਪਿਆਰੇ ਵੀ ਬਾਹਰੋਂ ਆਏ ਸੀਗੇ। ਹੁਣ ਇਹਨਾਂ ਨੂੰ ਪੁੱਛੇ, ਪੰਜ ਪਿਆਰੇ ਸੀਸ ਦੇ ਕੇ ਇਸ ਧਰਤੀ ਖਾਤਰ ਕੁਰਬਾਨੀ ਕਰਨ ਆਏ ਸੀ, ਕੀ ਇੱਥੇ ਲੋਕਾਂ ਦੇ ਉਹ ਸਿਰ ਲਾਹੁਣ ਆਏ ਸੀ ਜਾਂ ਉਹ ਭਲਾ ਰੋਜੀ ਰੋਟੀ ਲਈ ਆਏ ਸੀ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਇਹਨਾਂ ਪੰਜ ਪਿਆਰਿਆਂ ਦੀ ਤੁਲਨਾ ਤੁਸੀਂ ਇਹਨਾਂ ਪ੍ਰਵਾਸੀ ਭਈਆਂ ਨਾਲ ਕਰ ਰਹੇ ਹੋ ਜੋ ਪਾਨ ਦੀਆਂ ਪਿਚਕਾਰੀਆਂ ਲਾਉਂਦੇ ਨੇ, ਨਸ਼ਾ ਕਰਦੇ ਨੇ, ਬਲਾਤਕਾਰ ਕਰਦੇ ਨੇ। ਬਿਆਨ ਦੇਣ ਲੱਗੇ ਥੋੜ੍ਹਾ ਸੋਚ ਸਮਝ ਕੇ ਬੋਲਿਆ ਕਰੋ, ਅਸੀਂ ਬੋਲਦੇ ਕੀ ਆ। ਇਹ ਉਹੀ ਕਾਮਰੇਡ ਨੇ ਜਿਹੜੇ ਕਿ ਦੀਪ ਸਿੱਧੂ ਨੂੰ ਵੀ ਦਿੱਲੀ ਧਰਨੇ ਤੇ ਬੋਲਣ ਨਹੀਂ ਦਿੰਦੇ, ਲੱਖਾ ਸਿਧਾਣੇ ਨੂੰ ਵੀ ਨਹੀਂ ਬੋਲਣ ਦਿੰਦੇ ਸੀ, ਸਟੇਜ ਤੇ ਚੜ੍ਹਨ ਨਹੀਂ ਦਿੰਦੇ ਸੀ, ਸਿੱਖਾਂ ਦੇ ਬਿਆਨ ਨਹੀਂ ਦੇਣ ਦਿੰਦੇ ਸੀ। ਇਹ ਉਹੀ ਕਾਮਰੇਡ ਨੇ ਜਿਹੜੇ ਇੱਕ ਵਾਰ ਵੀ ਸਿੱਖਾਂ ਨਾਲ ਨਹੀਂ ਖੜੇ। punjab ਦਾ ਇਹਨਾਂ ਨੇ ਭਲਾ ਕੀ ਕਰਨਾ ਆ? ਇਹ ਸਾਰੀ ਉਮਰ ਸਿੱਖਾਂ ਨੂੰ ਭੰਡਦੇ ਰਹੇ, ਹੁਣ ਚੇਤੇ ਆ ਗਏ ਪੰਜ ਪਿਆਰੇ। ਹੁਣ ਭਲਾ ਇਹਨਾਂ ਨੂੰ ਕੌਣ ਸਮਝਾਵੇ ਉਦੋਂ ਭਾਰਤ ਇੱਕ ਨੇਸ਼ਨ ਸਟੇਟ ਸੀ? ਜਿਵੇਂ ਹੁਣ ਪ੍ਰਵਾਸ ਹੁੰਦਾ ਆ, ਉਦੋਂ ਇੰਨਾ ਪ੍ਰਵਾਸ ਹੁੰਦਾ ਸੀਗਾ? ਕਿ ਉਦੋਂ ਇਹ raj ਹੁੰਦਾ ਸੀ? ਜਦੋਂ 1699 ਈਸਵੀ ਦੀ ਵਿਸਾਖੀ ਵੇਲੇ ਇਸ ਪੂਰੇ ਖਿੱਤੇ ਦੀ ਹਕੀਕਤ ਹੋਰ ਸੀ ਤੇ ਅੱਜ ਕੁਝ ਹੋਰ ਹੈ। ਉਦੋਂ punjab ਕਿੱਡਾ ਵੱਡਾ ਸੀਗਾ ਤੇ ਅੱਜ punjab ਕਿੱਡਾ ਆ, ਇਹ ਤੁਸੀਂ ਇੱਕ ਵਾਰ ਵੀ ਸੋਚਿਆ ਆ? ਚਲੋ ਇੱਕ ਵਾਰੀ ਇਹਨਾਂ ਦੀ ਗੱਲ ਮੰਨ ਵੀ ਲੈਂਦੇ ਆ ਕਿ ਪੰਜ ਪਿਆਰੇ ਬਾਹਰੋਂ ਆਏ ਸੀਗੇ। ਇਹਨਾਂ ਨੂੰ ਹੁਣ ਮੇਰਾ ਇੱਕ ਸਵਾਲ ਆ ਕਿ ਪੰਜ ਪਿਆਰੇ ਚਮਕੌਰ ਦੀ ਲੜਾਈ ਵੇਲੇ 40 ਲੱਖ ਦਾ ਘੇਰਾ ਵੇਖ ਕੇ bihar, ਯੂਪੀ, ਉੜੀਸਾ, ਗੁਜਰਾਤ ਇਹਨਾਂ ਵਾਂਗੂ ਵਾਪਸ ਚਲੇ ਗਏ ਸੀਗੇ? ਆਹ ਹੁਣ India ਪਾਕਿਸਤਾਨ ਦੀ ਜੰਗ ਹੋਈ ਸੀ, ਜੰਗ ਹੋਈ ਨਹੀਂ ਸੀ, ਹਲੇ ਸ਼ੁਰੂ ਹੀ ਹੋਣੀ ਸੀਗੀ, ਹਲੇ ਚਾਰ ਕੁ ਪਟਾਕੀਆਂ ਹੀ ਚੱਲੀਆਂ ਸੀ। ਇਹ ਤਾਂ ਆਪਦੀ ਟੈਂਡ ਫੋੜੀ ਚੱਕ ਕੇ ਪ੍ਰਵਾਸੀ ਭਈਏ ਯੂਪੀ bihar ਚਲੇ ਗਏ ਸੀਗੇ। ਇਹ punjab ਦੇ ਹੀ ਕਿੱਥੇ ਖੜੇ ਆ ਬਈ? ਤੁਸੀਂ ਪੰਜ ਪਿਆਰਿਆਂ ਦੀ ਤੁਲਨਾ ਕਰੀ ਜਾਂਦੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਆਹ ਹੁਣ ਹੜ੍ਹ ਆਏ ਆ, ਹੜ੍ਹਾਂ 'ਚ ਕੌਣ ਖੜਾ ਆ? ਪੰਜਾਬੀ punjab ਨਾਲ ਹੀ ਖੜੇ ਆ। ਸਭ ਤੋਂ ਪਹਿਲਾਂ ਪੰਜਾਬੀਆਂ ਨੇ ਪੰਜਾਬੀਆਂ ਦੀ ਬਾਂਹ ਫੜੀ ਆ। ਪ੍ਰਵਾਸੀ ਤਾਂ ਫੇਰ ਆਪਦੇ ਟੈਂਡ ਫੜੀ ਚੱਕ ਕੇ ਕਿਤੇ ਹੋਰ ਨਿਕਲ ਗਏ। ਇਹ ਕਦੇ punjab ਦੇ ਨਹੀਂ ਬਣ ਸਕਦੇ। ਨਾਲੇ ਤੁਸੀਂ ਪੰਜ ਪਿਆਰਿਆਂ ਦੀ ਤੁਲਨਾ ਇਹਨਾਂ ਪ੍ਰਵਾਸੀ ਭਈਆਂ ਨਾਲ ਕਰਦੇ ਪਏ ਹੋ ਕਿ ਪੰਜ ਪਿਆਰਿਆਂ ਨੇ ਬੱਚਿਆਂ ਦੇ ਬਲਾਤਕਾਰ ਕੀਤੇ ਸੀ। ਸੌਰੀ, ਮੈਨੂੰ ਇਹ ਕਹਿਣਾ ਨਹੀਂ ਚਾਹੀਦਾ, ਪਰ ਇਹਨਾਂ ਨੂੰ ਇਹ ਸਮਝਾਉਣਾ ਬਹੁਤ ਜ਼ਰੂਰੀ ਆ ਕਿ ਪੰਜ ਪਿਆਰੇ ਕੋਈ ਨਸ਼ਾ ਕਰਦੇ ਸੀਗੇ, ਇਹਨਾਂ ਵਾਂਗੂ ਪਾਨ ਦੀਆਂ ਪਿਚਕਾਰੀਆਂ ਮਾਰਦੇ ਸੀਗੇ? ਸ਼ਰਮ ਆਉਣੀ ਚਾਹੀਦੀ ਆ ਯਾਰ ਤੁਹਾਨੂੰ ਇਹ ਸਭ ਕਹਿੰਦੇ ਹੋਏ।
ਉਹਨਾਂ ਨੇ ਸੀਸ ਦਿੱਤਾ ਗੁਰੂ ਆਪਣੇ ਨੂੰ, ਫਿਰ ਉਹ ਪੰਜ ਪਿਆਰੇ ਬਣੇ ਆ। ਅਖੀਰ ਤੱਕ ਤਾਂ ਦੋ ਪਿਆਰੇ ਗੁਰੂ ਸਾਹਿਬਾਨ ਜੀ ਦੇ ਨਾਲ ਵੀ ਰਹੇ ਨੇ। ਉਹਨਾਂ ਨੇ ਜੰਮ ਕੇ ਸ਼ਹੀਦੀਆਂ ਦਿੱਤੀਆਂ ਸਿੱਖਾਂ ਲਈ, punjab ਲਈ, ਇਹਨਾਂ ਆਮ ਲੋਕਾਂ ਲਈ। ਤੇ ਇਹਨਾਂ ਦੀ ਕੁਰਬਾਨੀਆਂ ਕੀ ਆ punjab ਲਈ? ਤੇ ਇਹਨਾਂ ਦੀ ਆਪਣੇ ਦੇਸ਼ ਲਈ, ਪੂਰੇ India ਲਈ ਕੀ ਕੁਰਬਾਨੀਆਂ ਨੇ? ਪੰਜਾਬੀਆਂ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ ਇਸ ਦੇਸ਼ ਲਈ? ਤੁਹਾਨੂੰ ਪਹਿਲਾਂ ਪੰਜਾਬੀਆਂ ਨਾਲ ਖੜ੍ਹਨਾ ਚਾਹੀਦਾ, ਫੇਰ ਜਾ ਕੇ ਦੂਜਿਆਂ ਨਾਲ ਖੜ੍ਹਿਆ ਕਰੋ। Punjab ਕਿੱਡਾ ਵੱਡਾ ਸੀਗਾ, ਤੁਸੀਂ punjab ਦਾ ਨਕਸ਼ਾ ਦੇਖ ਸਕਦੇ ਹੋ। ਉਦੋਂ punjab ਕਿੱਡਾ ਵੱਡਾ ਸੀਗਾ, ਉਦੋਂ ਅੰਨ੍ਹੇਵਾਹ ਇੰਨਾ ਵਪਾਰ ਹੁੰਦਾ ਸੀਗਾ, ਉਹ ਰੋਜੀ ਰੋਟੀ ਲਈ ਆਏ ਸੀਗੇ। ਤੁਹਾਡੇ ਤੇ ਇੱਕ ਕਹਾਵਤ ਬਹੁਤ ਢੁਕਦੀ ਆ, ਜੱਬਲ ਪੁੱਤ ਨਾ ਜੰਮੇ ਧੀ ਅੰਨੀ ਚੰਗੀ। ਇਹ ਕਹਾਵਤ ਸੁਣ ਲਿਓ ਤੁਸੀਂ ਮੇਰੀ। ਸਿੱਖਾਂ ਤੇ punjab ਦੇ ਵਿਰੋਧੀ ਇਹ ਕਾਮਰੇਡ ਹੁਣ ਇਹ ਬਿਆਨ ਦੇ ਰਹੇ ਨੇ, sikh ਵਰਸਿੰਗ ਪ੍ਰਵਾਸੀ ਦਾ ਇਹ ਮੁੱਦਾ ਬਣਾ ਰਹੇ ਨੇ। ਹੁਣ ਇਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਸਭ ਤੋਂ ਪਹਿਲਾਂ ਪੂਰੇ punjab 'ਚ ਜਿਸ ਪੰਚਾਇਤ ਨੇ ਮਤਾ ਪਾਇਆ ਨਾ, ਉਹ ਵੀਰ hindhu ਵੀਰ ਸੀਗਾ ਜਿਹਨੇ ਸਭ ਤੋਂ ਪਹਿਲਾਂ ਮਤਾ ਪਾਇਆ। ਪਹਿਲਾਂ ਹੋਮਵਰਕ ਕਰਕੇ ਆਇਆ ਕਰੋ, ਫੇਰ ਆ ਕੇ ਬੋਲਿਆ ਕਰੋ। ਨਾਲੇ ਇੱਕ ਗੱਲ ਹੋਰ ਦੱਸੋ ਤੁਸੀਂ, ਤੁਸੀਂ punjab ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਮਾਰਦੇ ਹੋ, ਕੀ ਤੁਸੀਂ ਕਦੇ ਮਜ਼ਦੂਰਾਂ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ ਹੈ? ਉਹਨਾਂ ਦੇ ਹੱਕ ਲਈ ਖੜ੍ਹੇ ਹੋ? ਤੁਸੀਂ ਤਾਂ ਸਗੋਂ ਉਹਨਾਂ ਦਾ ਹੱਕ ਮਾਰ ਰਹੇ ਹੋ। ਦੇਖੋ ਹੁਣ ਮੈਂ ਤੁਹਾਨੂੰ ਸਮਝਾਉਣਾ ਉਹਨਾਂ ਦਾ ਹੱਕ ਕਿਵੇਂ ਮਰਦਾ ਆ। ਇਹ ਪ੍ਰਵਾਸੀਆਂ ਨੂੰ ਹੁਣ ਉਹਨਾਂ ਦੇ ਹੱਕ 'ਚ ਕਿਉਂ ਆਏ ਨੇ? ਕਿਉਂਕਿ ਉਹ ਸਸਤੀ ਲੇਬਰ ਆ। ਜਿੱਥੇ ਪੰਜਾਬੀ 10,000 'ਚ ਕੰਮ ਕਰਦਾ, ਇਹ 8,000 'ਚ ਲੱਗ ਜਾਂਦੇ ਆ, 5,000 'ਚ ਲੱਗ ਜਾਂਦੇ ਆ। ਇੱਥੇ ਤਾਂ ਪੰਜਾਬੀਆਂ ਦਾ ਕੰਮ ਮਰ ਗਿਆ, ਇਹਨਾਂ ਦਾ ਕੰਮ ਵੀ ਹੋ ਗਿਆ। ਇਹ ਤਾਂ ਉਹਨਾਂ ਦੇ ਹੱਕ 'ਚ ਆਏ ਨੇ। ਤੁਸੀਂ punjab ਦੇ ਮਜ਼ਦੂਰਾਂ ਦੇ ਹੱਕ 'ਚ ਖੜ੍ਹੇ ਹੋ? ਜਿਹੜੇ ਧਰਨਿਆਂ 'ਚ ਜਾਂਦੇ ਆ ਉਹ ਪੰਜਾਬੀ ਮਜ਼ਦੂਰ ਹੀ ਜਾਂਦੇ ਆ, ਪੰਜਾਬੀ ਕਿਸਾਨ ਜਾਂਦੇ ਆ, ਪੰਜਾਬੀ ਮੁੰਡੇ ਜਾਂਦੇ ਆ। ਕਦੇ ਪ੍ਰਵਾਸੀ ਗਏ ਆ ਤੁਹਾਡੇ ਧਰਨਿਆਂ 'ਚ? ਲੈ ਕੇ ਜਾਇਓ ਫਿਰ ਇਹਨਾਂ ਨੂੰ ਪਤਾ ਲੱਗੂ ਬਈ ਕਿੰਨੇ ਪੈਸੇ ਲੈਂਦੇ ਆ ਇਹ। ਨਾਲੇ ਪੈਸੇ ਵੀ ਲੈਣਗੇ। ਜੇ ਕੋਈ ਮੂਹਰੇ ਪੁਲਿਸ ਵਾਲਾ ਆ ਗਿਆ, ਦੇਖੀ ਕਿਵੇਂ ਭੱਜਦੇ ਇਹ। ਪੰਜਾਬੀ ਹੋਈ ਆ ਜਿਹੜੇ ਹਿੱਕ ਲਾ ਕੇ, ਹਿੱਕ ਡਾਹ ਕੇ ਖੜ੍ਹ ਜਾਂਦੇ ਆ, ਹਿੱਕ ਤਣ ਕੇ ਖੜ੍ਹ ਜਾਂਦੇ ਆ। ਤੁਸੀਂ ਆ ਪਿਛਲੇ ਧਰਨੇ 'ਚ ਗਏ ਹੋ ਜਦੋਂ ਡੱਲੇਵਾਲ ਸਾਹਿਬ ਨੇ ਧਰਨਾ ਲਾਇਆ ਸੀਗਾ? ਤੁਸੀਂ ਉਦੋਂ ਗਏ ਹੋ ਕਾਮਰੇਡੋ? ਤੁਸੀਂ ਤਾਂ ਕਹਿੰਦੇ ਵੀ ਸਾਡੇ ਨਾਲ ਗੱਲ ਨਹੀਂ ਕੀਤੀ, ਸਾਨੂੰ ਸੱਦਿਆ ਨਹੀਂ। ਕਿ punjab ਦੇ ਮੁੱਦਿਆਂ ਲਈ ਤੁਹਾਨੂੰ ਸੱਦਣਾ ਪੈਣਾ ਆ? ਤੁਹਾਨੂੰ ਆਪ ਨਹੀਂ ਪਤਾ ਵੀ punjab 'ਚ ਚੱਲਦਾ ਕੀ ਪਿਆ ਆ? ਕੋਈ ਉਹਨਾਂ ਨੇ ਵਿਆਹ 'ਤੇ ਸੱਦਣਾ ਵੀ ਤੁਹਾਨੂੰ ਕਾਰਡ ਪਾਉਣ ਫੇਰ ਆਉਂਗੇ ਤੁਸੀਂ? ਹੁਣ ਇਹਨਾਂ ਕਾਮਰੇਡਾਂ ਨੂੰ ਕੋਈ ਪੁੱਛੇ ਬਈ ਤੁਸੀਂ ਕਿਹਨਾਂ ਦੇ ਹੱਕ 'ਚ ਖੜ੍ਹੇ ਹੋ, ਪ੍ਰਵਾਸੀਆਂ ਦੇ ਹੱਕ 'ਚ ਖੜ੍ਹੇ ਹੋ, ਤੁਸੀਂ ਆਵਾਜ਼ ਬੁਲੰਦ ਕਰੋ ਆਪਣੀ। ਪਰ ਪੰਜਾਬੀ ਮਜ਼ਦੂਰ punjab ਪੰਜਾਬੀਆਂ ਲਈ ਖੜ੍ਹੇ ਆ, ਪੰਜਾਬੀਆਂ ਦੇ ਹੱਕ ਲਈ ਖੜ੍ਹੇ ਆ। ਇਹਨਾਂ ਨੂੰ ਦਈ ਜਾਣ ਦੋ ਲੰਡੂ ਜਿਹੇ ਬਿਆਨ। ਪਹਿਲਾਂ ਇਹ punjab ਦੀ ਥਾਂ 'ਤੇ ਪ੍ਰਵਾਸੀ ਮੂਹਰੇ ਲਿਖਾਉਣ ਬਈ ਅਸੀਂ ਪ੍ਰਵਾਸੀਆਂ ਦੇ ਨਾਲ ਆ, ਪ੍ਰਵਾਸੀ ਮਜ਼ਦੂਰ ਏਕਤਾ ਜਿੰਦਾਬਾਦ, ਇਹ ਕਹਿਣ ਫੇਰ ਤਾਂ ਆਵਾਜ਼ ਇਹ ਬੁਲੰਦ ਕਰ ਸਕਦੇ ਨੇ। ਹੁਣ ਇੱਕ ਗੱਲ ਇਹ ਵੀ ਆ, ਜੇ ਪ੍ਰਵਾਸੀ ਮਜ਼ਦੂਰ ਜਾਣਗੇ ਇੱਥੋਂ ਤਾਂ ਹੀ ਪੰਜਾਬੀਆਂ ਨੂੰ ਕੰਮ ਮਿਲੂਗਾ। ਇਹ ਤਾਂ ਸਗੋਂ ਦੀ ਪ੍ਰਵਾਸੀਆਂ ਦੇ ਹੱਕ 'ਚ ਖੜ੍ਹ ਕੇ ਪੰਜਾਬੀ ਮਜ਼ਦੂਰਾਂ ਦਾ ਹੱਕ ਮਾਰ ਗਏ। ਇਹ punjab ਦੇ ਕਿੱਥੋਂ ਬਣ ਜਾਣਗੇ ਭਾਈ? ਇਹਨਾਂ ਨੂੰ ਤਾਂ ਬਸ ਆਪਣਾ ਫਾਇਦਾ ਦਿਖਦਾ ਆ ਭਈ ਹਾਂ ਸਸਤੀ ਲੇਬਰ ਹੈਗੀ, ਅਸੀਂ ਇਹਨਾਂ ਦੇ ਹੱਕ 'ਚ ਨਹੀਂ ਖੜ੍ਹੇ ਤਾਂ ਪੰਜਾਬੀਆਂ ਤੋਂ ਕੰਮ ਕਰਾਉਣਾ ਪੈਣਾ, ਉਹ ਥੋੜ੍ਹੇ ਪੈਸੇ ਜ਼ਿਆਦਾ ਮੰਗਣਗੇ। ਭਰਾਵੋ ਪੈਸੇ ਜ਼ਿਆਦਾ ਮੰਗਦੇ ਆ, ਹੱਕ ਦੇ ਮੰਗਦੇ ਆ, ਉਹ ਕਿਹੜਾ ਉੱਦਾਂ ਫਰੀ ਦੇ ਮੰਗਦੇ ਆ।
ਨਾਲੇ ਉਹਨਾਂ ਦਾ ਪਤਾ ਆ ਪੰਜਾਬੀਆਂ ਦਾ ਬਈ ਇਹ ਇੱਥੇ ਰਹਿੰਦਾ, ਇੱਥੇ ਰਹਿੰਦਾ। ਹੁਣ ਇਹਨਾਂ ਦਾ ਕੀ ਪਤਾ ਆ? ਹੁਣ ਇਹ ਕੱਲ੍ਹ ਨੂੰ ਕਾਂਡ ਕਰਕੇ ਕਿਤੇ ਹੋਰ ਭੱਜ ਜਾਣ, ਆਪਦਾ ਯੂਪੀ bihar ਭੱਜ ਜਾਣ, ਤੁਸੀਂ ਕਿੱਥੇ ਫੜਦੇ ਫਿਰੋਗੇ? ਹੁਣ ਕਿੰਨੀਆਂ ਘਟਨਾਵਾਂ ਹੋਈਆਂ ਪਿੱਛੇ। ਹੁਣ ਆਹ ਕੱਲ੍ਹ ਦੀ ਮੈਂ ਵੀਡੀਓ ਵੇਖਦਾ ਸੀਗਾ, ਤਿੰਨ ਪ੍ਰਵਾਸੀਆਂ ਨੇ ਰਲ ਕੇ ਇੱਕ ਸਿੱਖ ਨੌਜਵਾਨ ਕੁੱਟਿਆ, ਉਹਦੀ ਦਸਤਾਰ ਲਾਹੀ ਸਕੂਲ ਤੋਂ ਆਉਂਦੇ ਦੀ। ਹੁਣ ਉਹਨਾਂ ਪ੍ਰਵਾਸੀਆਂ ਦਾ ਕੋਈ ਅਤਾ ਪਤਾ ਨਹੀਂ ਬਈ ਕੌਣ ਸੀ, ਕਿੱਥੋਂ ਸੀ। ਅਗਲੇ ਕਾਂਡ ਕਰਕੇ ਨਿਕਲ ਜਾਂਦੇ ਆ, ਫਿਰ ਦੇਖਦੇ ਰਹਿੰਦੇ ਆ। ਇਹ ਉਦੋਂ ਹੀ ਪਤਾ ਲੱਗਦਾ ਆ ਪੰਜਾਬੀਆਂ ਨੂੰ ਵੀ ਜਦੋਂ ਉਹਨਾਂ ਨਾਲ ਆਪ ਬੀਤਦੀ ਆ। ਜਦੋਂ ਕਿਸੇ ਨਾਲ ਬੀਤਦੀ ਆ, ਉਹਨਾਂ ਨੂੰ ਕਿਸੇ ਦਾ ਦੁੱਖ ਨਹੀਂ ਪਤਾ ਹੁੰਦਾ ਬਈ ਉਹਨਾਂ ਤੇ ਕੀ ਬੀਤੀ ਆ। ਸੋ ਪੰਜਾਬੀਓ, punjab ਨਾਲ ਖੜੋ। ਸੋ ਕਹਿਣ ਨੂੰ ਤਾਂ ਬੜਾ ਕੁਝ ਆ ਇਹਨਾਂ ਕਾਮਰੇਡਾਂ ਲਈ। ਸੋ ਪੰਜਾਬੀਆਂ ਨੂੰ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਆ, hindhu, ਮੁਸਲਮਾਨ, sikh, ਈਸਾਈ, ਇਹ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਆ। ਪੰਜਾਬੀਆਂ ਲਈ, punjab ਲਈ ਖੜਨਾ ਪੈਣਾ ਆ। ਆਪਣੀ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਲਈ ਤੇ ਆਪਣੇ ਬੱਚਿਆਂ ਨੂੰ ਬਚਾਉਣ ਲਈ ਇਹਨਾਂ ਪ੍ਰਵਾਸੀਆਂ ਦਾ ਬਾਈਕਾਟ ਕਰਨਾ ਬਣਦਾ ਆ। ਜੇ ਅੱਜ ਦੀ ਵੀਡੀਓ ਤੁਹਾਨੂੰ ਮੇਰੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।